ਬੇਦੀ ਕਰੋਕਰੀ ਕ੍ਰੀਏਸ਼ਨਸ ਵੱਲੋਂ ਅੰਮ੍ਰਿਤਸਰ ਨਿਵਾਸੀਆਂ ਨੂੰ ਦਿਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਸੰਸਥਾ ਦੇ ਪ੍ਰਬੰਧਕਾਂ ਨੇ ਕਿਹਾ ਕਿ ਇਹ ਤਿਉਹਾਰ ਰੋਸ਼ਨੀ, ਖੁਸ਼ਹਾਲੀ ਅਤੇ ਸੱਚ ਦੀ ਜਿੱਤ ਦਾ ਪ੍ਰਤੀਕ ਹੈ। ਉਹਨਾਂ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕੀਤੀ ਕਿ ਤਿਉਹਾਰਾਂ ਨੂੰ ਪ੍ਰਕਾਸ਼ ਤੇ ਪਿਆਰ ਨਾਲ ਮਨਾਇਆ ਜਾਵੇ, ਪਰਿਆਵਰਨ ਦੀ ਸੰਭਾਲ ਕੀਤੀ ਜਾਵੇ ਅਤੇ ਸਵਦੇਸ਼ੀ ਉਤਪਾਦਾਂ ਨੂੰ ਪ੍ਰਮੁੱਖਤਾ ਦਿੱਤੀ ਜਾਵੇ। ਬੇਦੀ ਕਰੋਕਰੀ ਕ੍ਰੀਏਸ਼ਨਸ ਵੱਲੋਂ ਕਿਹਾ ਗਿਆ ਕਿ ਜਿਵੇਂ ਦੀਵੇ ਹਨੇਰੇ ਨੂੰ ਮਿਟਾਉਂਦੇ ਹਨ, ਤਿਵੇਂ ਸਾਡੀ ਜ਼ਿੰਦਗੀ 'ਚ ਵੀ ਉਮੀਦ ਤੇ ਭਰੋਸੇ ਦੀ ਰੋਸ਼ਨੀ ਸਦਾ ਜਗਦੀ ਰਹੇ।
ਬੇਦੀ ਕਰੋਕਰੀ ਕ੍ਰੀਏਸ਼ਨ, ਚਮਨੰਗ ਰੋਡ, ਅੰਮ੍ਰਿਤਸਰ ਵੱਲੋਂ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਪੂਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਜੀ।
ਅੰਕਲ, ਜੋ ਦੀਵਾਲੀ ਦਾ ਤਿਉਹਾਰ ਆ ਤੇ ਜੋ ਪਟਾਕੇ ਚੱਲਦੇ ਨੇ, ਉਹਦਾ ਉਹਨਾਂ ਦੇ ਬਾਰੇ ਸਾਨੂੰ ਦੱਸ ਦਿਓ।
ਦੇਖੋ ਜੀ, ਪਟਾਕਿਆਂ ਦੇ ਨਾਲ ਜੋ ਪੋਲੂਸ਼ਨ ਹੁੰਦਾ ਹੈ, ਇਹਦੇ ਤੋਂ ਬਚਣ ਲਈ ਸਾਨੂੰ ਈਕੋ ਫ੍ਰੈਂਡਲੀ ਪਟਾਕੇ ਚਲਾਉਣੇ ਚਾਹੀਦੇ ਹਨ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਘੱਟ ਤੋਂ ਘੱਟ ਪਟਾਕੇ ਚਲਾਈਏ, ਵਾਤਾਵਰਨ ਨੂੰ ਸ਼ੁੱਧ ਰੱਖੀਏ ਤੇ ਆਉਣ ਵਾਲੀ ਪੀੜ੍ਹੀ ਨੂੰ ਸੁੰਦਰ ਅਤੇ ਸੋਹਣਾ ਵਾਤਾਵਰਨ ਦੇਈਏ।
ਧੰਨਵਾਦ।